ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਮੈਂ ਪਿਛਲੇ 5 ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਦਣ ਵੀ ਮਾਝਾ ਸਾਡੀ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। 47 ਲਾ ਲਓ, ਪਹਿਲਾਂ 88 ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਕੱਲੀ ਗੇਮ ਨਹੀਂ ਰਹਿ ਗਈ। ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਿਰੋਜ਼ਪੁਰ, Ghaggar, ਉੱਥੋਂ ਵੀ ਟੁੱਟ ਗਈ।
ਫਿਰੋਜ਼ਪੁਰ, Ghaggar ਇੱਕ ਥਾਂ ਹਰਿਆਣੇ।
ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਆ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ, ਮੇਰੇ ਫ੍ਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚ ਆਉਣਾ, ਮੇਰੇ ਤੋਂ ਫਿਲਮ, ਠੀਕ ਆ, ਮੈਂ 3-4 ਕਰੋੜ ਰੁਪਈਆ ਫਿਲਮ ਦਾ ਮੰਗਦਾ, ਮੇਰੀ ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ, ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਿਹਾ, ਠੀਕ ਆ। ਆਪਾਂ ਵਾਅਦੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ NGO ਆ ਭਾਜੀ ਹੁਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟਰ, ਠੀਕ ਆ, ਆਪਾਂ ਪੰਜਾਬ ਦੇ ਨਾਲ ਖੜੀਏ ਬਸ, ਬਹੁਤਾ ਕੁਛ।
ਕਿੰਨੇ ਟਰੈਕਟਰ ਦੇ ਰਹੇ ਹੋ ਤੁਸੀਂ?
ਭਾਜੀ ਆਪਾਂ ਦੇਖੋ, ਆਪਾਂ 100 ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ 5 ਕਰੋੜ ਰੁਪਈਆ ਆਪ ਦਊਂਗਾ। 100 ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਤੋਂ ਮੈਂ ਸੇਵਾ ਲਊਂਗਾ ਵੀ ਆਪਾਂ ਆਪਦੇ ਪੰਜਾਬ ਨੂੰ 100 ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ 10 ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ 10 ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ, ਸਨੀ ਮੱਕੜ, ਪਿੰਕੀ ਧਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ, ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਸਾਡਾ ਕੀ ਕਹਿੰਦੇ ਹੁੰਦੇ ਆ ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਅਗਲੇ ਹਫਤੇ ਆ ਰਹੇ ਸਨੀ ਜਸ਼ਨ।
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਮੈਂ
ਕਲੀਅਰ ਕਰ ਦੋ ਪ੍ਰੋਜੈਕਟ ਕਲੀਅਰ।
ਆ 10 ਟਰੈਕਟਰਾਂ ਦੀ ਜਿਹੜੀ ਸੇਵਾ ਹੈ ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਮੇਰੀ ਗੱਲ ਸੁਣੋ, ਇੱਕ ਵਾਰੀ ਮੈਂ 10 ਟਰੈਕਟਰ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਅਗਲੇ 10 ਜਿਵੇਂ ਬਾਬੇ ਭੂਰੀ ਵਾਲੇ ਗਏ ਆ, ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਂਗੇ। ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ, ਠੀਕ ਹੈ, ਸਾਡਾ ਭਰਾ ਆ ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ, ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ,
ਪੰਜਾਬ ਨੂੰ ਦੇਣੇ ਆ। ਅਮਰਪ੍ਰੀਤ ਜੀ, ਇਹ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਕੀ ਹੈ ਤੁਹਾਡਾ?
ਕਿਉਂਕਿ ਅਸੀਂ ਸੇਵਾ ਕਰਕੇ ਚੱਲ ਜਾਂਗੇ, ਸਾਨੂੰ ਨਹੀਂ। ਹਾਂ ਉਹ ਭਾਜੀ
ਦੇਖੋ, ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਹੋਰਾਂ ਨਾਲ ਗੱਲ ਹੋਈ ਸੀ, ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪੈਸਾ ਨਾ ਲਈਏ, ਅਸੀਂ ਐਸੇਟ ਇਹੋ ਜਿਹਾ ਬਣਾਈਏ ਜਿਹੜਾ ਥਰੂ ਆਊਟ ਦਾ ਜ਼ਿੰਦਗੀ ਸਾਰਿਆਂ ਦੇ ਕੰਮ ਆਵੇ। ਤੇ ਜਿਹੜੇ ਟਰੈਕਟਰ ਨੇ ਉਹ ਅੱਜ ਦੀ ਜਦੋਂ ਅਸੀਂ ਜ਼ਿਮੀਂਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ, ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ, ਘਰਾਂ 'ਚ ਹੋਰ ਲੋੜ ਹੈ, ਉਹ ਸੰਦ ਸਾਡੇ ਕੋਲੇ ਹੈ ਨਹੀਂ। ਸੋ ਬਾਈ ਹੋਰਾਂ ਨੇ ਕਿਹਾ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਅਸੀਂ ਕਿਹਾ ਸੇਵਾ ਜੇ ਤੁਸੀਂ ਕਰਨੀ ਹੈ, ਸਾਨੂੰ ਟਰੈਕਟਰ ਲੈ ਕੇ ਦਿਓ, ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ। ਕੱਲ ਨੂੰ ਅਗਰ ਫਸਲਾਂ ਵਾਹੁਣੀਆਂ ਨੇ, ਜਿਹੜਾ ਛੋਟਾ ਜ਼ਿਮੀਂਦਾਰ ਹੈ, ਅਸੀਂ ਉਹਨਾਂ ਨੂੰ ਦਈਏ, ਤੇਲ ਵੀ ਅਸੀਂ ਆਪਣੇ ਪੱਲਿਓਂ ਦਈਏ ਕਿ ਉਹ ਯੂਜ਼ ਕਰਨ, ਭਾਵੇਂ ਸਾਲ ਲੱਗ ਜਾਏ, ਭਾਵੇਂ 2
ਕਿਆ ਬਾਤ,
ਹੜ੍ਹਾਂ ਤੋਂ ਬਾਅਦ ਜਿਹੜੇ
ਸਾਲ ਲੱਗ ਜਾਏ।
ਵਾਹ ਵਾਹ ਵਾਹ,
ਟਰੈਕਟਰਸ ਨੇ, ਇਹ ਇੰਪੋਰਟੈਂਟ
ਨਹੀਂ,
ਵਾਹਿਗੁਰੂ ਵਾਹਿਗੁਰੂ।
ਸਵਾਲ ਹੈ।
ਨਹੀਂ ਤੇਲ ਤੁਸੀਂ ਦਓਗੇ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਕਿਆ ਬਾਤ ਹੈ ਭਾਈ, ਕਿਆ ਬਾਤ ਹੈ। ਬੋਲੇ ਸੋਨਿਆਲ ਭਾਜੀ। ਬਸ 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 ਬਸ।
ਕਿਰੇ ਜੀ, ਇੱਕ ਸਵਾਲ ਬੜਾ ਅਹਿਮ ਹੈ ਕਿ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਔਰ ਏਦਾਂ ਹੀ ਆਸ ਕਰਦੇ ਕਰਦੇ ਰਹੋ, ਪਰ ਇੱਕ ਉਹ ਪਰਿਵਾਰ ਨੇ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਸਾਰ ਲੈਂਦਾ, ਉਹਨਾਂ ਵਾਸਤੇ ਕੋਈ ਕਿਸੇ ਨੂੰ ਅਪੀਲ ਕਰਦੇ ਹੋ, ਕਿਸੇ ਐਨਜੀਓ ਨੂੰ ਕਿ ਉਹਨਾਂ ਦੀ
ਹਾਂਜੀ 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 ਭਾਜੀ ਕਰੋ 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 ਭਾਜੀ।
ਰਲ ਮਿਲ ਕੇ ਹੀ ਹੋਣਾ ਭਾਜੀ।
ਭਾਜੀ ਮੈਂ ਦੱਸ ਨਹੀਂ ਸਕਦਾ, ਆ ਮੇਰੇ ਲੂ ਕੰਡੇ, ਠੀਕ ਆ ਭਾਜੀ, ਵੇਖਿਆ ਨਹੀਂ ਜਾਂਦਾ। ਇੱਕ ਮੈਨੂੰ ਕਿਸੇ ਨੇ ਦਿਖਾਇਆ, ਬਾਬਾ ਬਜ਼ੁਰਗ ਆ ਭਾਜੀ, ਉਹਦੀਆਂ ਲੱਤਾਂ ਨਹੀਂ ਹੈਗੀਆਂ, ਗ੍ਰੰਥੀ ਸਿੰਘ ਆ, ਠੀਕ ਆ, ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ, ਕਿੱਥੇ ਜਾਣਗੇ, ਠੀਕ ਆ।
ਬਾਈ ਜੀ, ਬਾਕੀ ਅਸੀਂ ਜਿੰਨੇ ਕੁ ਜੋਗੇ ਆ ਫੀਲਡ ਚ ਉਤਰਨ ਲੱਗੇ ਘੰਟੇ ਬਾਅਦ।
ਸੋ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ, ਠੀਕ ਆ। ਹੁਣ ਸਾਨੂੰ ਮੈਂ ਫਿਰ ਕਹਿੰਦਾ ਅਸੀਂ ਬੱਚੇ ਆ, ਸਾਨੂੰ ਕੋਈ ਜ਼ਿਆਦੀ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਠੀਕ ਆ। ਅਸੀਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ, ਅਸੀਂ ਸੇਵਾ ਕਰਦੇ ਕਰਦੇ, ਠੀਕ ਆ।
ਨਹੀਂ, ਨਾਲ ਹੀ ਆ ਜੀ।
ਹਰ ਜਦੋਂ ਅਸੀਂ 10 ਟਰੈਕਟਰ ਲੈ ਕੇ ਆਇਆ ਕਰਾਂਗੇ, ਨਾਲ ਸੇਵਾ ਕਰਕੇ ਜਾਇਆ ਕਰਾਂਗੇ। ਜਦੋਂ 10 ਟਰੈਕਟਰ ਲੈ ਕੇ ਆਇਆ ਕਰਾਂਗੇ, ਨਾਲ ਸੇਵਾ ਕਰਕੇ ਜਾਇਆ ਕਰਾਂਗੇ।
ਸਰ, ਤੁਹਾਡੇ ਲਈ ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ, ਜਿਵੇਂ ਤੁਸੀਂ ਕਹਿੰਦੇ ਆਂਟੀ
ਭਾਜੀ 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 ਦੇਖੋ, ਭਾਜੀ ਦੇਖੋ, ਮੇਰੇ ਭਾਜੀ ਜਦੋਂ ਨਾ ਛੜੇ ਛਾਂਟ ਸੀ ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ 3 ਬੱਚਿਆਂ ਦਾ ਪਿਓ ਆ, ਠੀਕ ਆ। ਆਪਾਂ ਸੀਗਾ ਸਾਡੇ, ਹੁਣ ਮੈਂ ਇੱਥੇ ਆਇਆ, ਸਾਡੇ ਘਰੇ ਮੈਂ ਚੁਪਹਿਰਾ ਸਾਹਿਬ ਸਟਾਰਟ ਹੋ ਗਿਆ, ਠੀਕ ਆ, ਵੀ ਸੁੱਖੀ ਸੰਦੀ ਗਿਆ, ਸੁੱਖੀ ਸੰਦੀ ਆਵੇ, ਠੀਕ ਆ। ਉਹੀ ਗੱਲ ਹੋਈ ਤੇ ਮੇਰੇ ਨਾ ਢਿੱਡ 'ਚ ਨਹੀਂ ਭਾਈ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਕਿਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ, ਠੀਕ ਆ, ਡਟ ਕੇ ਸੇਵਾ ਕਰਕੇ ਆਓ, ਠੀਕ ਆ। ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ, ਮੇਰੀ ਵਾਈਫ, ਠੀਕ ਆ, ਮੇਰੀ ਸੱਸ, ਸਾਰੇ ਪਾਠ ਤੇ ਬੈਠੇ ਆ, ਠੀਕ ਆ। ਜਦੋਂ ਅਸੀਂ ਵਾਪਸ ਮੁੜਾਂਗੇ, ਠੀਕ ਆ, ਉਦੋਂ ਅਰਦਾਸ ਹੋਣੀ ਜਾ ਕੇ ਘਰੇ, ਠੀਕ ਆ। ਬਾਕੀ ਭਾਜੀ ਹੁੰਦਾ ਔਖਾ, ਠੀਕ ਆ, ਪਹਿਲਾਂ ਛੜੇ ਛਾਂਟ ਸੀ, ਕੋਈ ਪਰਵਾਹ ਨਹੀਂ, ਹੁਣ ਫੈਮਿਲੀ ਵਾਲੇ ਹੋ ਗਏ ਆ ਭਾਜੀ, ਸਟ੍ਰੈਸ ਹੁੰਦੀ ਆ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਇਹ ਜਦੋਂ ਨੌਜਵਾਨ, ਠੀਕ ਆ, ਸਾਡੇ ਇੱਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ, ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ, ਠੀਕ ਆ, ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ, ਕੋਈ ਪਰਵਾਹ ਨਹੀਂ।
ਬੋਲੇ ਸੋ ਨਿਹਾਲ। ਸਤਿ ਸ੍ਰੀ।